ਉੱਚੇ ਉੱਚੇ ਪਹਾੜ ਤੇ ਡੂੰਘੀਆਂ ਡੂੰਘੀਆਂ ਖੱਡਾਂ ਤੇ ਵੈਦਰ ਜਿਹੜਾ ਅੱਜ ਦਾ ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਵੈਦਰ ਬਣਿਆ ਅੱਜ। ਜਿੱਦਾਂ ਬਾਬਾ ਜੀ ਚਾਹੁੰਦੇ ਹੀ ਆ ਵੀ ਅੱਜ ਵੀਡੀਓ ਬਣੇ ਇੱਥੇ ਦੀ। ਬੜੀਆਂ ਸੰਗਤਾਂ ਨੇ ਕਿਹਾ ਸੀਗਾ ਵੀ ਭਾਜੀ ਤੁਸੀਂ ਇਸ ਸਥਾਨ ਤੇ ਜਾ ਕੇ ਆਓ, ਭਾਜੀ ਤੁਸੀਂ ਵੀਡੀਓ ਬਣਾ ਕੇ ਆਓ। ਤੇ ਪਰ ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਵੀ ਜਦੋਂ ਉਹਦਾ ਹੁਕਮ ਹੋਣਾ, ਬਣਨੀ ਉਦੋਂ ਹੀ ਆ। ਤੇ ਲਓ ਜੀ, ਰਾਤੀ ਇਸ ਜਗ੍ਹਾ ਤੇ ਆਪਾਂ ਆ ਗਏ ਸੀ। ਪਹਿਲਾ ਬਲੌਗ ਤੁਸੀਂ ਪੀਰ ਨਿਗਾਹੇ ਦਾ ਦੇਖਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਆ ਭਰਥਰੀ ਨਾਥ ਜੀ ਦੇ ਪ੍ਰਾਚੀਨ ਸਥਾਨ ਦੇ ਉੱਤੇ, ਜਿੱਥੇ ਚੱਲਦਾ ਅਖੰਡ ਧੂਣਾ। ਬਿਲਕੁਲ। ਤੇ ਆਜੋ ਚੱਲਦੇ ਆ ਜੀ, ਕਰਾਉਂਦੇ ਆ ਦਰਸ਼ਨ ਮੇਲੇ ਤੁਹਾਨੂੰ ਵੀ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖਿਆ, ਉਹ ਵੀ ਜ਼ਰੂਰ ਦੱਸਿਓ। ਔਰ ਜਿਹੜਾ ਇੱਥੇ ਦਾ ਵਿਊ ਆ ਨਾ, ਬਹੁਤ ਹੀ ਸ਼ਾਨਦਾਰ ਆ। ਇੱਕ ਵਾਰੀ ਆਉਣਾ ਤਾਂ ਬਣਦਾ, ਇੱਕ ਵਾਰੀ ਆ ਕੇ ਦੇਖੋ। ਇਹੋ ਜਿਹਾ ਆਨੰਦ ਜਿਹੜਾ ਨਾ, ਮਤਲਬ ਕਾਫੀ ਦੂਰ ਜਦੋਂ ਤੁਸੀਂ ਜਾਂਦੇ ਆ ਹਿਲ ਸਟੇਸ਼ਨਾਂ ਦੇ ਉੱਤੇ, ਉਹਦੇ ਨਾਲ ਦਾ ਵਿਊ ਇੱਥੇ ਤੁਹਾਨੂੰ ਦੇਖਣ ਨੂੰ ਮਿਲਦਾ। ਬਾਕੀ ਜਿੱਥੇ ਸਾਧੂ ਸੰਤਾਂ ਨੇ ਭਗਤੀ ਕੀਤੀ ਹੁੰਦੀ, ਜਿੱਥੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਆ, ਉਹਨਾਂ ਦੇ ਤਾਂ ਉਦਾਂ ਹੀ ਇੱਕ ਰੂਹਾਨੀਅਤ ਹੁੰਦੀ ਉਸ ਸਥਾਨ ਦੇ ਉੱਤੇ। ਔਰ ਇਸ ਜਗ੍ਹਾ ਦੇ ਉੱਤੇ ਵੀ ਇੱਕ ਤੁਹਾਨੂੰ ਅਲੱਗ ਵਾਈਬ ਤੁਹਾਨੂੰ ਆਉਂਦੀ ਆ, ਹਨਾ। ਤੇ ਲਓ ਜੀ, ਪਹੁੰਚ ਗਏ ਆ ਬਾਬਾ ਭਰਥਰੀ ਨਾਥ ਜੀ ਦੇ ਦਰਬਾਰ ਤੇ। ਜਿਹੜੀ ਇੱਥੇ ਦੀ ਜਿਹੜੀ ਪ੍ਰਤਿਮਾ ਆ ਨਾ, ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਆ, ਬਹੁਤ ਹੀ ਵੱਡੀ ਆ ਜੀ, 21 ਫੁੱਟ ਦੀ ਆ। ਤੇ ਛਤਰੀ ਤਾਂ ਲਈ ਆ ਵੀ ਮੀਂਹ ਵੀ ਪੈਂਦਾ, ਮਾੜਾ ਜਿਹਾ ਕੈਮਰੇ ਤੇ ਰੱਖਣਾ ਪੈਂਦਾ ਆ। ਤੇ ਇੱਥੇ ਦਾ ਜੋ ਇਤਿਹਾਸ ਆ ਨਾ, ਮੈਂ ਇਹਨਾਂ ਤੋਂ ਜਾਣੂਗਾ, ਕਿਉਂਕਿ ਅੰਕਲ ਜੀ ਹੁਣਾਂ ਦਾ ਬਚਪਨ ਇਸ ਜਗ੍ਹਾ ਤੇ ਨਿਕਲਿਆ ਆ ਔਰ ਪੀੜ੍ਹੀ ਦਰ ਪੀੜ੍ਹੀ ਇਹਨਾਂ ਨੂੰ ਸਾਰਾ ਕੁਝ ਪਤਾ। ਇੱਧਰ ਵੀ ਅੰਕਲ ਜੀ ਇਹਨਾਂ ਨੂੰ ਮੈਂ ਘਰੋਂ ਲੈ ਕੇ ਆਇਆ ਲੱਭ ਕੇ, ਇੱਥੋਂ ਕੋਈ 2 ਕਿਲੋਮੀਟਰ ਤੇ ਪਿੰਡ ਆ। ਕਿਹੜਾ ਪਿੰਡ ਆ ਆਪਣਾ?
ਕਲਵਾਸੜਾ।
ਕਲਵਾਸੜਾ। ਤੇ ਇਹ ਕਿਹੜਾ ਪਿੰਡ ਆ ਇਹ?
ਮਕਰੈੜ।
ਮਕਰੈੜ। ਜੀ ਅੰਕਲ ਜੀ।
ਇੱਥੇ ਜਿਹੜੀ ਤਲਾਅ ਸੀ, ਇੱਕ ਛੱਪੜੀ ਸੀ ਤਲਾਅ।
ਅੱਛਾ ਜੀ।
ਤੇ ਜੋ ਭਰਥਰੀ ਹੈ, ਨੀਚੇ ਗੁਫਾ ਦੇ ਵਿੱਚ ਨਾ ਭਗਤੀ ਕਰਦੇ ਸੀ।
ਅੱਛਾ, ਇੱਥੇ ਥੱਲੇ?
ਹਾਂਜੀ, ਕਦੋਂ?
ਆ ਜਿਹੜੀ ਇਹ ਖੱਡ ਦੇ ਵਿੱਚ ਇੱਧਰਲੇ ਪਾਸੇ ਆ।
ਹਾਂਜੀ, ਹਾਂਜੀ। ਕਦੋਂ ਕਰਦੇ ਸੀ? ਜਦੋਂ ਉੱਥੋਂ ਸ਼ਾਹ ਤਲਾਈ ਤੋਂ ਬਾਬਾ ਬਾਲਕ ਨਾਥ ਤੇ ਭਰਥਰੀ ਨੇ ਗੁਫਾ 'ਚ ਇਕੱਠੀ ਭਗਤੀ ਕੀਤੀ, ਉਹ ਤੋਂ ਬਾਅਦ ਇੱਥੇ ਆ ਗਏ।
ਅੱਛਾ ਜੀ।
ਇੱਥੇ ਆਣ ਕੇ
ਇੱਥੇ ਬਾਬਾ ਬਾਲਕ ਨਾਥ ਜੀ ਵੀ ਆਏ ਆ?
ਆਏ। ਆਏ ਆ।
ਇਸ ਜਗ੍ਹਾ ਤੇ?
ਆਏ, ਆਏ।
ਜੀ, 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 ਜੀ।
ਆਏ ਆ।
ਅੱਛਾ ਜੀ।
ਤੇ ਇੱਥੇ ਆ ਕੇ ਉਹਨੇ ਭਗਤੀ ਕੀਤੀ ਤੇ ਇੱਥੇ ਉੱਪਰ ਆ ਕੇ ਉੱਥੇ ਬਹਿੰਦੇ ਸੀ ਗੁਫਾ 'ਚ।
ਉਹ ਗੁਫਾ ਥੱਲੇ ਦਿਖਾਉਂਦੇ, ਉਹ ਗੁਫਾ ਵੀ?
ਹਾਂਜੀ, ਹਾਂਜੀ।
ਅੱਛਾ ਜੀ।
ਗੁਫਾ 'ਚ ਤੇ ਇੱਥੇ ਇੱਕ ਬਜ਼ੁਰਗ ਸਾਡੇ ਪਿੰਡ ਦਾ, ਜਿਹਦਾ ਨਾਂ ਸੀ ਸੂਬਾ।
ਅੱਛਾ ਜੀ। ਅੱਛਾ ਜੀ।
ਉਹ ਇੱਥੇ ਡੰਗਰ ਚਾਰਦਾ ਸੀ ਰੋਜ਼।
ਅੱਛਾ ਜੀ।
ਰੋਜ਼ ਡੰਗਰ ਚਾਰਦਾ ਸੀ ਤੇ ਇਹਨਾਂ ਨਾਲ ਗੱਲਾਂ ਬਾਤਾਂ ਹੋਣੀਆਂ।
ਅੱਛਾ ਜੀ।
ਤੇ ਆਸਤੇ ਆਸਤੇ ਇਹਨਾਂ ਦੀ ਦੋਸਤੀ ਹੋ ਗਈ।
ਬਾਬਾ ਜੀ ਨਾਲ?
ਬਾਬਾ ਜੀ ਨਾਲ ਦੋਸਤੀ ਹੋ ਗਈ ਬਜ਼ੁਰਗ ਦੀ।
ਅੱਛਾ ਜੀ।
ਤੇ ਉਹ ਕਹਿਣ ਲੱਗੇ ਪਿੰਗਲੇ ਸੀ ਉਹ ਦੋਵੇਂ ਜੀ, ਦੋਵੇਂ ਬਜ਼ੁਰਗ, ਸੂਬਾ ਤੇ ਉਹਦੀ ਘਰ ਦੀ ਦੋਵੇਂ ਪਿੰਗਲੇ ਸੀ।
ਅੱਛਾ, ਪਿੰਗਲੇ ਸੀਗੇ?
ਪਿੰਗਲੇ ਸੀ।
ਅੱਛਾ ਜੀ।
ਤੇ ਉਹ ਡੰਗਰ ਚਾਰਦਾ ਸੀ ਤੇ ਉਹ ਕਹਿਣ ਲੱਗੇ, ਥੋੜ੍ਹੀ ਇੱਥੇ ਨਾ ਧੂਣਾ ਲਾ ਦਿਆ ਕਰ, ਅੱਗ ਜਲਾ ਦਿਆ ਕਰ।
ਇਸ ਜਗ੍ਹਾ ਤੇ?
ਹਾਂਜੀ, ਹਾਂਜੀ।
ਬਾਬਾ ਭਰਥਰੀ ਨਾਥ ਜੀ ਕਹਿਣ ਲੱਗੇ?
ਕਹਿਣ ਲੱਗੇ ਉਹਨੂੰ।
ਅੱਛਾ ਜੀ।
ਤੇ ਉਹਨੇ ਅੱਗ ਜਲਾਤੀ, ਉਹ ਰੋਜ਼ ਆ ਕੇ ਉਹਨੇ ਬੈਠਣਾ, ਗੱਲਾਂ ਬਾਤਾਂ ਕਰਨੀਆਂ, ਵੀ ਥੱਲੇ ਚੱਲ ਜਾਣਾ ਜੰਗਲ 'ਚ।
ਭਰਥਰੀ ਨਾਥ ਜੀ ਨੇ?
ਹਾਂਜੀ, ਹਾਂਜੀ।
ਅੱਛਾ, ਰੋਜ਼ ਇਸ ਜਗ੍ਹਾ ਤੇ ਆਉਣਾ?
ਹਾਂਜੀ।
ਇਸ ਸਥਾਨ ਤੇ, ਉਸ ਤੋਂ ਬਾਅਦ ਫਿਰ ਥੱਲੇ ਚਲੇ ਜਾਣਾ?
ਫੇਰ ਦੁਬਾਰਾ ਥੱਲੇ ਚੱਲ ਜਾਣਾ ਰੋਜ਼।
ਉਧਰ ਕਹਿੰਦੇ ਗੁਫਾ ਵੀ ਹੈ ਇਹਨਾਂ ਦੀ।
ਹਾਂਜੀ, ਗੁਫਾ ਇੱਥੇ ਬਣਾਈ।
ਨਹੀਂ, ਇੱਕ ਇੱਥੇ ਪਹਾੜ ਦੇ ਪਰਲੇ ਪਾਸੇ ਵੀ ਆ, ਖੱਡ 'ਚ ਵੀ ਆ।
ਫਿਰ ਕਹਿਣ ਲੱਗੇ, ਆਸਤੇ ਆਸਤੇ ਦਿਨ ਬੀਤਦੇ ਗਏ, ਟਾਈਮ ਬੀਤਦਾ ਗਿਆ।
ਅੱਛਾ ਜੀ।
ਉਹ ਕਹਿੰਦੇ ਬਜ਼ੁਰਗ ਨੂੰ, ਸੂਬੇ ਨੂੰ, ਕਹਿੰਦੇ, ਤੂੰ ਇੱਕ ਕੰਮ ਕਰਨਾ।
ਅੱਛਾ ਜੀ।
ਤੇ ਜਦੋਂ ਗੁੱਗਾ ਜ਼ਾਹਰ ਪੀਰ ਦੀਆਂ ਨਾ ਕਾਰਾਂ ਆਉਂਦੀਆਂ ਅੱਠ।
ਅੱਛਾ ਜੀ।
ਉਸ ਦੇ ਵਿੱਚ ਤੂੰ ਕੀ ਕਰਨਾ ਹੈ ਕਿ ਇੰਨਾ ਕੁ ਛਤਰ ਬਣਾ ਕੇ ਨਾ, ਹਾਂ, ਉਹਨੂੰ ਮੌਲੀਆਂ ਬੰਨ੍ਹ ਲੈਣੀਆਂ।
ਅੱਛਾ ਜੀ।
ਮੌਲੀਆਂ ਬੰਨ੍ਹ ਲੈਣੀਆਂ ਤੇ ਗਜਾ ਕਰਨੀ, ਮੰਗ ਕੇ ਲਿਆਉਣਾ ਸਾਰੇ।
ਅੱਛਾ ਜੀ।
ਫੇਰ ਇੱਥੇ ਲੰਗਰ ਲਾਣਾ।
ਇਸ ਜਗ੍ਹਾ ਤੇ?
ਹਾਂਜੀ, ਉਹ ਕਹਿੰਦਾ ਮੇਰੇ ਤੋਂ ਨਹੀਂ ਹੋਣਾ ਕਿਉਂਕਿ ਮੈਂ ਪਿੰਗਲਾ, ਮੇਰੇ ਘਰ ਦੀ ਪਿੰਗਲੀ।
ਹਾਂ, ਹਾਂ, ਹਾਂ।
ਮੇਰੀ ਇੱਕ ਸ਼ਰਤ ਹੈ। ਹਾਂ। ਵੀ ਮੈਂ ਵੜੇਵੇਂ ਲਿਆ ਕੇ ਕਪਾਹ ਬੀਜਾਂ। ਹਾਂਜੀ।
ਅੱਛਾ ਜੀ।
ਤੇ ਉਹ ਬੇਲੇ ਕੱਤੇ ਤੇ ਉਹਦੀਆਂ ਅੱਟੀਆਂ ਬਣਾ ਕੇ ਮੌਲੀਆਂ ਬਣਾਵੇ, ਫੇਰ ਬੰਨ੍ਹਣੀ।
ਫੇਰ ਬੰਨ੍ਹਣੀ ਆ?
ਹਾਂ।
ਅੱਛਾ ਜੀ।
ਤੇ ਬਾਬਾ ਜੀ ਕਹਿੰਦੇ, ਚਲੋ ਠੀਕ ਹੈ।
ਅੱਛਾ ਜੀ।
ਉਹਨਾਂ ਇੱਕ ਰਾਤ ਦੇ ਵਿੱਚ ਦੋਨੋਂ ਸਿੱਧੇ ਕਰਤੇ। ਪਿੰਗਲੇ ਸੀ।
ਅੱਛਾ, ਪਿੰਗਲੇ ਜਿਹੜੇ ਸੀ ਰਾਤੋਂ ਰਾਤ ਸਹੀ ਹੋ ਗਏ।
ਸਿੱਧੇ। ਟਾਈਮ ਆਏ ਤੇ ਉਹਨਾਂ ਨੇ ਗੁੱਗੇ ਦੀਆਂ ਕਾਰਾਂ ਛਤਰ ਬਣਾਇਆ।
ਅੱਛਾ ਜੀ। ਅੱਛਾ ਜੀ।
ਤੇ ਬੰਨ੍ਹਣਾ ਸ਼ੁਰੂ ਕਰਤਾ, ਗਜਾ ਕਰਨੀ ਸ਼ੁਰੂ ਕਰਤੀ।
ਦੋਨਾਂ ਨੇ?
ਇਹ ਸੂਬੇ ਨੇ।
ਸੂਬੇ ਨੇ।
ਸੂਬੇ ਨੇ। ਅੱਛਾ। ਹਾਂਜੀ। ਤੇ ਇਸੀ ਤਰ੍ਹਾਂ ਇਤਿਹਾਸ ਫਿਰ ਅੱਗੇ ਚੱਲਦਾ ਗਿਆ।
ਅੱਛਾ ਜੀ। ਬੱਲੇ ਬੱਲੇ।
ਦੁਨੀਆ ਬੜੇ ਬੜੇ ਦੂਰੋਂ ਦੇਖਣ ਆਉਂਦੀ ਹੈ, ਦਿੱਲੀ ਤੋਂ, ਮਹਾਰਾਸ਼ਟਰ ਤੋਂ, ਉਸ ਦਿਨ ਵਾਸਤੇ ਮੇਲਾ।
ਇਹ ਨੌਮੀ ਨੂੰ ਹੁੰਦਾ?
ਹਾਂਜੀ।
ਨੌਮੀ ਨੂੰ ਹੁੰਦਾ ਨਾ?
ਨੌਮੀ ਨੂੰ, ਹਾਂਜੀ, ਹਾਂਜੀ।
ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਕੇ ਗਈਆਂ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਵੀਡੀਓ ਦੇ ਜ਼ਰੀਏ ਇਸ ਸਥਾਨ ਦੇ ਦਰਸ਼ਨ ਕਰ ਰਹੇ ਆ, ਉਹ ਵੀ ਜ਼ਰੂਰ ਦੱਸਿਓ। ਤੇ ਆ ਜਾਓ, ਚੱਲਦੇ ਆ ਅੰਦਰ।
ਅੰਦਰ।
ਇਹ ਇੱਧਰ ਆ ਜੀ ਬਾਬਾ ਪਹਾੜੀਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਬਾਬਾ ਪਹਾੜੀਆ, ਜਿਹਨੂੰ ਗੱਦੀ ਵੀ ਕਹਿ ਦਿੰਦੇ ਆ।
ਅੱਛਾ ਜੀ।
ਹਾਂਜੀ, ਹਾਂਜੀ, ਜਿਹੜਾ ਮਣੀ ਮਹੇਸ਼ ਵੀ ਗਿਆ ਸੀ।
ਮਣੀ ਮਹੇਸ਼ ਗਿਆ ਸੀ, ਬਿਲਕੁਲ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਦਰਸ਼ਨ ਕਰਕੇ ਆਇਆ ਜੀ ਉੱਥੇ।
ਹਾਂਜੀ, ਹਾਂਜੀ।
ਇਹ ਤਰਲੋਕੀ ਨਾਥ ਜੀ ਇਹਨਾਂ ਦੇ ਮੋਢਿਆਂ ਤੇ ਬਹਿ ਕੇ ਆਏ ਸੀਗੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ। ਬਿਲਕੁਲ। ਤੇ ਇਹ ਉਹ ਪਹਾੜੀ ਬਾਬਾ ਜੀ ਆ, ਤੇ ਇਹਨਾਂ ਦੇ ਦਰਸ਼ਨ ਹੋਏ ਸਾਨੂੰ ਬਾਬਾ ਭਰਥਰੀ ਨਾਥ ਜੀ ਦੇ ਦਰਬਾਰ ਦੇ ਉੱਤੇ। ਕਿਆ ਬਾਤ ਆ, ਇਹ ਨਾ ਜੀ।
ਹਾਂਜੀ।
ਆਹ ਕਿਆ ਨਜ਼ਾਰਾ ਆ ਗਿਆ। ਤੇ ਹੁਣ ਦਰਸ਼ਨ ਕਰਾਉਂਦੇ ਆ ਤੁਹਾਨੂੰ ਜਿਹੜੀ ਭਰਥਰੀ ਨਾਥ ਜੀ ਦੀ ਜਿਹੜੀ ਪ੍ਰਾਚੀਨ ਗੁਫਾ ਆ ਨਾ, ਜਿੱਥੇ ਭਰਥਰੀ ਨਾਥ ਜੀ ਕਹਿੰਦੇ ਆ ਕੇ ਤਪੱਸਿਆ ਕਰਦੇ ਸੀ। ਦੋ ਗੁਫਾਵਾਂ ਆ, ਇੱਕ ਤਾਂ ਹੈਗੀ ਆ ਪਹਾੜ ਦੇ ਪਰਲੇ ਪਾਸੇ, ਜਿੱਥੇ ਕੋਈ ਨਹੀਂ ਜਾਂਦਾ ਅਜੇ ਤੱਕ, ਕਹਿੰਦੇ ਨਾ ਕੋਈ ਜਾ ਸਕਿਆ ਆ ਉੱਥੇ, ਸਿਰਫ ਉਹ ਖੁਦ ਹੀ ਜਾਂਦੇ ਸੀਗੇ, ਹਨਾ। ਤੇ ਇੱਕ ਹੈਗੀ ਇੱਧਰ ਜਿੱਥੇ ਸਾਰੀਆਂ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਆ। ਕਰੋ ਜੀ ਦਰਸ਼ਨ, ਇਸ ਜਗ੍ਹਾ ਦੇ ਉੱਤੇ ਬਾਬਾ ਭਰਥਰੀ ਨਾਥ ਜੀ ਨੇ ਬਹਿ ਕੇ ਕੀਤੀ ਆ ਤਪੱਸਿਆ। ਯਾਨੀ ਜਦੋਂ ਭਗਤੀ ਕਰਦੇ ਸੀ ਉਸ ਵੇਲੇ ਦੀ ਇਹ ਮੂਰਤੀ ਆ।
ਜੀ, ਜੀ, ਜੀ। ਤੇ ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਇਹਨਾਂ ਦੀ ਗੋਸ਼ਟੀ ਹੋਈ ਆ।
ਹਾਂਜੀ, ਹਾਂਜੀ, ਹਾਂਜੀ। ਗੋਰਖ ਟਿੱਲੇ ਤੇ।
ਗੋਰਖ ਟਿੱਲੇ ਤੇ। ਆਪਾਂ ਗੁਫਾ ਤੋਂ ਬਾਹਰ ਆਉਂਦੇ ਆ ਤੇ ਇਹ ਕੁਛ ਨਜ਼ਾਰਾ ਆ। ਆ ਲਓ, ਇਹ ਇਦਾਂ ਆਪਾਂ ਪਹਾੜ ਦੇ ਬਿਲਕੁਲ ਟੌਪ ਤੇ ਖੜੇ ਆ ਤੇ ਇਧਰਲੀ ਸਾਈਡ ਪੀਰ ਨਿਗਾਹਾ, ਉਹ ਸਾਹਮਣੇ ਊਨਾ ਤੇ ਇਧਰਲੀ ਸਾਈਡ ਦੀਂਹਦਾ ਇਧਰੋਂ ਨੰਗਲ। ਤੇ ਆਹ ਜਿਹੜਾ ਪਹਾੜ ਹੈ, ਆਹ ਜਿਹੜਾ ਪਹਾੜ ਦੇਖ ਰਹੇ ਆ, ਇਹ ਪਹਾੜ ਤੋਂ ਪਰਲੇ ਪਾਸੇ ਲਠਿਆਣੀ ਤੇ ਇਧਰਲੇ ਪਾਸੇ ਹੈ ਜੀ ਨੈਣਾ ਦੇਵੀ। ਔਰ ਸਾਰੇ ਡੈਸਟੀਨੇਸ਼ਨ ਇੱਥੋਂ ਤੁਹਾਨੂੰ ਕਲੀਅਰਲੀ ਦਿਸਦੇ ਆ, ਰਾਤ ਨੂੰ ਲਾਈਟਾਂ ਦਿਖਾਈ ਦਿੰਦੀਆਂ ਆ। ਬਹੁਤ ਉਚਾਈ ਤੇ ਆ ਔਰ ਹਰ ਵੇਲੇ ਇੱਥੇ ਕਹਿੰਦੇ ਠੰਡੀਆਂ ਹਵਾਵਾਂ ਚੱਲਦੀਆਂ ਹੀ ਰਹਿੰਦੀਆਂ। ਜਦੋਂ ਆਪਾਂ ਗੁਫਾ ਤੋਂ ਦਰਸ਼ਨ ਕਰਕੇ ਬਾਹਰ ਨਿਕਲਦੇ ਆ ਤਾਂ ਨਾਲ ਹੀ ਹੈਗਾ ਜੀ ਬਾਬਾ ਭਰਥਰੀ ਨਾਥ ਜੀ ਦਾ ਚੱਲਦਾ ਅਖੰਡ ਧੂਣਾ।
ਹਾਂਜੀ, ਅਖੰਡ ਧੂਣਾ 24 ਘੰਟੇ ਚੱਲ ਰਿਹਾ ਜੀ।
24 ਘੰਟੇ ਚੱਲਦਾ ਪਿਆ ਹੈ। ਤੇ ਤੇ ਕਰੋ ਦਰਸ਼ਨ ਮੇਲੇ ਜੀ।
ਦਰਸ਼ਨ ਕਰੋ।
ਤੇ
ਇਹ ਇਹਨਾਂ ਦੇ ਚਰਨ ਪਾਦੁਕਾ ਜੀ।
ਬਾਬਾ ਭਰਥੀ ਨਾਥ ਜੀ, ਬਾਬਾ ਭਰਥੀ ਨਾਥ ਜੀ ਦੇ ਚਰਨ ਪਾਦੁਕਾ
ਜੀ। ਜੀ। ਦਾ ਸੇਵਕ ਹੈ ਜਿਹਨੇ ਜਿਹੜਾ ਪਿੰਗਲਾ ਠੀਕ ਕੀਤਾ ਸੀ। ਪਰਿਵਾਰ ਹੈ।
ਉਹਨਾਂ ਦਾ ਪਰਿਵਾਰ ਹੈ ਨਾ?
ਪਰਿਵਾਰ ਹੈ ਜੀ, ਹਾਂਜੀ।
ਜੀ, ਜਿਨ੍ਹਾਂ ਨੇ ਗੁੱਗਾ ਮੰਗਿਆ ਸੀਗਾ।
ਹਾਂਜੀ, ਹਾਂਜੀ, ਹਾਂਜੀ।
ਹੈ ਨਾ ਜੀ?
ਹਾਂਜੀ, ਹਾਂਜੀ।
ਜਿਨ੍ਹਾਂ ਤੋਂ ਇਹ ਮੰਦਿਰ ਦੀ ਕਹਿ ਲਈਏ ਵੀ ਸ਼ੁਰੂਆਤ ਹੋਈ ਹੈ ਨਾ?
ਹੋਈ ਨਾ।
ਜੀ, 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 ਜੀ।
ਇਹ ਇਹਨਾਂ ਨੇ ਆਪਣੇ ਸਾਹਮਣੇ ਬਿਠਾਇਆ ਇਹਨੂੰ।
ਜੀ, ਜੀ, ਜੀ।
ਤੋਂ ਪਹਿਲੀ ਮੂਰਤੀ ਇਹ ਹੈ ਜੀ, ਸ਼ੁਰੂਆਤ।
ਜੀ, ਬਾਬਾ ਭਰਥੀ ਨਾਥ ਜੀ।
ਹਾਂਜੀ, ਹਾਂਜੀ।
ਬਿਲਕੁਲ ਬਾਬਾ ਭਰਥੀ ਨਾਥ ਜੀ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਬਾਬਾ ਬਾਲਕ ਨਾਥ ਜੀ ਦੀ ਪ੍ਰਤਿਮਾ, ਮੂਰਤੀ ਸਥਾਪਨਾ ਕੀਤੀ ਹੋਈ ਆ। ਔਰ ਤੇ ਜਿਹੜਾ ਭਰਥੀ ਨਾਥ ਜੀ ਦਾ ਇਤਿਹਾਸ ਦੱਸਿਆ ਜਾਂਦਾ ਵੀ ਭਰਥੀ ਨਾਥ ਜੀ ਜਿਹੜੇ ਹੋਏ ਆ, ਬਹੁਤ ਤਪਸਵੀ ਤੇ ਬਹੁਤ ਵੱਡੇ ਰਾਜਾ ਹੋਏ ਆ ਤੇ ਇਹਨਾਂ ਨੇ ਬਹੁਤ ਰਾਜ ਕੀਤਾ। ਤੇ ਇਹਨਾਂ ਦੇ ਜੀਵਨ ਕਾਲ ਦੇ ਵਿੱਚ ਯੋਗ ਨਹੀਂ ਸੀ ਰਾਜ ਦਾ, ਵੀ ਇਹਨਾਂ ਦੇ ਜੀਵਨ ਕਾਲ ਦੇ ਵਿੱਚ ਲਿਖਿਆ ਸੀ ਸੰਨਿਆਸ। ਤੇ ਜਦੋਂ ਇਹਨਾਂ ਦੇ ਕੋਲ ਕੋਈ ਸਾਧੂ ਸੰਤ ਆਏ, ਉਹਨਾਂ ਨੇ ਦੱਸਿਆ ਵੀ ਰਾਜਾ ਵੀ ਤੈਨੂੰ ਇਹ ਰਾਜ ਭਾਗ ਛੱਡਣਾ ਪੈਣਾ ਆ, ਪਰ ਉਹ ਮੰਨੇ ਨਹੀਂ। ਵੀ ਕਹਿੰਦੇ ਮੇਰਾ ਇੰਨਾ ਰਾਜ ਆ, ਇੰਨੀਆਂ ਪਟਰਾਣੀਆਂ, ਇੰਨੀਆਂ ਰਾਣੀਆਂ, ਵੀ ਮੈਂ ਨਹੀਂ ਇਹ ਛੱਡਣਾ। ਫਿਰ ਗੁਰੂ ਮਹਾਰਾਜ ਨੇ ਕਹਿੰਦੇ ਇੱਕ ਕੌਤਕ, ਰੱਬ ਨੇ ਇੱਕ, ਪ੍ਰਮਾਤਮਾ ਨੇ ਇੱਕ ਕੌਤਕ ਖੇਡਿਆ ਉਹਨਾਂ ਦੇ ਨਾਲ, ਉਹਨਾਂ ਨੂੰ ਭੇਜਿਆ ਇੱਕ ਅਮਰ ਫਲ।
ਅਮਰ ਫਲ।
ਅਮਰ ਫਲ ਭੇਜਿਆ ਵੀ ਜਾਓ ਰਾਜੇ ਨੂੰ ਦੇ ਕੇ ਆਓ ਅਮਰ ਫਲ, ਵੀ ਰਾਜੇ ਨੂੰ ਕਹੋ ਵੀ ਇਹ ਖਾਊਂਗਾ ਤੇ ਇਹਨਾਂ ਖਾ ਕੇ ਤੂੰ ਅਮਰ ਹੋ ਜਾਊਂਗਾ। ਤੇ ਫਿਰ ਰਾਜਾ ਕਹਿੰਦਾ ਵੀ ਮੈਂ ਅਮਰ ਫਲ ਖਾ ਕੇ ਅਮਰ ਕਾਹਤੇ ਹੋਣਾ, ਵੀ ਮੇਰਾ ਤਾਂ ਸਭ ਤੋਂ ਜਿਹੜੀ ਮੇਰੀ ਜਾਨ ਤੋਂ ਪਿਆਰੀ ਉਹ ਤਾਂ ਮੇਰੀ ਜਨਾਨੀ ਆ, ਮੇਰੀ ਰਾਣੀ ਆ, ਵੀ ਰਾਣੀ ਪਿੰਗਲਾ, ਵੀ ਇਹ ਰਾਣੀ ਮੈਂ ਪਿੰਗਲਾ ਨੂੰ ਦੇਣਾ ਆ। ਤੇ ਜਦੋਂ ਰਾਣੀ ਪਿੰਗਲਾ ਨੂੰ ਦਿੱਤਾ ਜਾ ਕੇ, ਤੇ ਰਾਣੀ ਪਿੰਗਲਾ ਨੂੰ ਦੱਸਿਆ ਉਹਨੇ ਜਾ ਕੇ ਰਾਜਾ ਭਰਥਰੀ ਜੀ ਨੇ ਬਈ ਇਹ ਤੇਰੇ ਲਈ ਲਿਆਂਦਾ ਫਲ, ਵੀ ਇਹਨਾਂ ਖਾ ਕੇ ਤੂੰ ਅਮਰ ਹੋ ਜਾਣਾ ਆ। ਤੇ ਰਾਣੀ ਕਹਿੰਦੇ ਬੜੀ ਖੁਸ਼ ਹੋਈ। ਤੇ ਉਸ ਤੋਂ ਬਾਅਦ ਤੇ ਉਹ ਜਿਹੜਾ ਫਲ ਸੀਗਾ ਰਾਣੀ ਤੇ ਜਿਹੜੇ ਰਾਣੀ ਦੇ ਸਬੰਧ ਸੀਗੇ, ਉਹ ਕਹਿੰਦੇ ਉਹ ਹਾਥੀ ਵਾਲੇ ਦੇ ਨਾਲ ਸੀ, ਹਾਥੀ ਬਾਨ ਸੀਗਾ ਜਿਹੜਾ। ਤੇ ਉਹ ਜਿਹੜਾ ਫਲ ਸੀਗਾ ਘੁੰਮ ਕੇ ਚਲਾ ਗਿਆ ਹਾਥੀ ਵਾਲੇ, ਜਿਹੜਾ ਹਾਥੀ ਬਾਨ ਸੀਗਾ। ਬਈ ਕਹਿੰਦੀ ਵੀ ਇਹ ਤੂੰ ਖਾ ਵੀ ਮੇਰਾ ਤਾਂ ਸਭ ਤੋਂ ਪਿਆਰਾ ਹੈ ਹੀ ਤੂੰ। ਉਹ ਜਦੋਂ ਇਹ ਕੌਤਕ ਹੋਇਆ ਤੇ ਜਦੋਂ ਹਾਥੀਬਾਨ ਦੇ ਕੋਲ ਚਲਾ ਗਿਆ ਤੇ ਹਾਥੀਬਾਨ ਤੋਂ ਫੇਰ ਨਾ ਰਿਹਾ ਗਿਆ।
ਹਾਥੀਬਾਨ ਨੇ ਫੇਰ ਅੱਗੇ ਦਿੱਤਾ ਜੀ।
ਤੇ ਹਾਂ, ਜਿਹੜਾ ਸੀਗਾ ਉਹ ਜਾਂਦਾ ਸੀ ਕਹਿੰਦੇ ਵੇਸ਼ਿਆ ਦੇ ਕੋਠੇ ਦੇ ਉੱਤੇ, ਤੇ ਉਹ ਜਿਹੜਾ ਫਲ ਸੀ ਉਹਨੇ ਵੇਸ਼ਿਆ ਨੂੰ ਦੇ ਦਿੱਤਾ ਬਈ ਇਹ ਤੂੰ ਖਾ ਲਾ ਮੇਰੇ ਵੱਲੋਂ, ਬਈ ਤੂੰ ਮੇਰੇ ਨਾਲ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਵੀ ਇਹ ਤੂੰ ਖਾ ਲਾ, ਵੀ ਤੂੰ ਅਮਰ ਹੋ ਜਾਊਗਾ। ਅੱਛਾ, ਦੇਖੋ ਫਲ ਕਿੱਥੇ ਤੱਕ ਪਹੁੰਚ ਗਿਆ। ਹਾਂਜੀ, ਤੇ ਫਿਰ ਉਸ ਤੋਂ ਬਾਅਦ ਜਿਹੜੀ ਉਹ ਵੇਸ਼ਿਆ ਸੀ, ਉਹ ਕਹਿੰਦੀ ਮੈਂ ਤਾਂ ਬੜੇ ਗੰਦੇ ਕੰਮ ਕੀਤੇ ਆ, ਕੋਈ ਚੱਜ ਦਾ ਕੰਮ ਨਹੀਂ ਕੀਤਾ, ਕੋਈ ਚੰਗਾ ਕੰਮ ਕਰ ਜਾਵਾਂ ਵੀ ਸਾਡਾ ਜਿਹੜਾ ਰਾਜਾ ਭਰਥਰੀ ਆ ਵੀ ਬਹੁਤ ਨੇਕ ਆ ਇਨਸਾਨ ਆ, ਵੀ ਕਿਉਂ ਨਾ ਮੈਂ ਇਹ ਫਲ ਉਹਨੂੰ ਦਵਾਂ, ਵੀ ਰਹਿੰਦੀ ਦੁਨੀਆ ਤੱਕ ਲੋਕਾਂ ਨੂੰ ਤਾਰੂਗਾ ਨਾ, ਪ੍ਰਜਾ ਨੂੰ ਸਹੀ ਰੱਖੂਗਾ ਤੇ ਅਮਰ ਹੋ ਜਾਊਗਾ। ਤੇ ਉਹਨੇ ਉਹ ਫਲ ਲਿਜਾ ਕੇ ਦੇ ਦਿੱਤਾ ਰਾਜਾ ਭਰਥਰੀ ਜੀ ਨੂੰ। ਔਰ ਜਿੱਥੋਂ ਤੁਰਿਆ ਸੀ ਫਲ ਮੁੜ ਕੇ ਉਹੀ ਜਗ੍ਹਾ ਤੇ ਪਹੁੰਚ ਜਾਂਦਾ ਆ। ਤੇ ਫਿਰ ਖੇਲ ਹੁੰਦੀ ਆ ਸ਼ੁਰੂ, ਜਿਹੜੀ ਅਸਲੀ ਆ। ਫਿਰ ਰਾਣੀ ਨੂੰ ਸੱਦਿਆ ਜਾਂਦਾ ਆ। ਤੇ ਪਹਿਲਾਂ ਤਾਂ ਰਾਣੀ ਮੁੱਕਰ ਜਾਂਦੀ ਆ ਵੀ ਮੈਂ ਖਾ ਲਿਆ।
ਉਹ ਕਹਿੰਦੀ ਖਾ ਲਿਆ।
ਖਾ ਲਿਆ। ਤੇ ਪਰ ਜਦੋਂ ਉਹ ਫਲ ਦੇਖਦੇ ਆ ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਆ ਵੀ ਪੂਰਾ ਕੌਤਕ ਉਹਨਾਂ ਦੀ ਅੱਖਾਂ ਮੂਹਰੇ ਆ ਜਾਂਦਾ ਵੀ ਜਿਹਨੂੰ ਮੈਂ ਸਭ ਤੋਂ ਜਾਨ ਤੋਂ ਪਿਆਰਾ ਸਮਝਦਾ ਸੀ, ਉਹੀ ਨਹੀਂ ਮੇਰੀ ਨਿਕਲੀ। ਹਾਂਜੀ, ਜਿਹਦੇ ਤੇ ਮੈਂ ਇੰਨਾ ਮਾਣ ਕਰਦਾ ਸੀਗਾ ਵੀ ਉਹੀ ਛੱਡ ਗਈ। ਤੇ ਉਸ ਵੇਲੇ ਕਹਿੰਦੇ ਐਸੀ ਠੋਕਰ ਲੱਗੀ ਵੀ ਸਭ ਕੁਝ ਛੱਡਤਾ, ਭਰਿਆ ਮੇਲਾ ਛੱਡ ਕੇ ਤੇ ਰੱਬ ਰੱਬ ਸਾਧੂ ਬਣ ਗਏ। ਹਾਂਜੀ, ਤੇ ਇਹ ਸੀ ਇਹ ਰਾਜਾ ਭਰਥਰੀ ਨਾਥ ਜੀ ਦਾ ਜਿਹੜਾ ਇਤਿਹਾਸ ਆ। ਇਹ ਕੁਛ ਪੰਨੇ ਅਸੀਂ ਫਰੋਲਣ ਦੀ ਕੋਸ਼ਿਸ਼ ਕੀਤੀ ਆ, ਬਹੁਤ ਵੱਡਾ ਇਤਿਹਾਸ ਆ। 300 ਕੁਛ ਸਾਲ ਇਹਨਾਂ ਦਾ ਜਿਹੜਾ ਜੀਵਨ ਕਾਲ ਰਿਹਾ ਆ ਤੇ ਬਹੁਤ, ਹਾਂਜੀ, ਤੇ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਲ ਇਹਨਾਂ ਦੀ ਗੋਸ਼ਟੀ ਹੋਈ ਆ। ਤੇ ਦੱਸਿਆ ਜਾਂਦਾ ਵੀ ਇਹਨਾਂ ਦੇ ਜਿਹੜੇ ਲਗਨ ਆ ਨਾ, ਉਹ ਉਸ ਵੇਲੇ ਗੁਰੂ ਮਹਾਰਾਜ ਸੀਗੇ, ਉਸ ਟਾਈਮ ਉੱਥੇ ਗਏ ਸੀਗੇ ਤੇ ਬਹੁਤ ਦੂਰ, ਕਿਹੜੀ ਜਗ੍ਹਾ ਜਾਣਾ ਪੈਣਾ ਸੀਗਾ?
ਕੋਰੂ ਦੇਸ਼ ਜੀ।
ਕੋਰੂ ਦੇਸ਼। ਤੇ ਉਸ ਵੇਲੇ ਕਹਿੰਦੇ ਗੋਰਖਨਾਥ ਨੇ ਹੱਥ ਖੜੇ ਕਰ ਦਿੱਤੇ ਸੀ ਵੀ ਨਹੀਂ ਜਾ ਸਕਦੇ। ਫਿਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਜਦੋਂ ਇਹ ਭਰਥੀ ਨਾਥ ਜੀ ਆਏ ਤੇ ਗੁਰੂ ਮਹਾਰਾਜ ਨੇ ਫਿਰ ਐਸਾ ਕੌਤਕ ਖੇਡਿਆ ਬਈ ਅੱਖ ਦੇ ਝਮੱਕੇ ਦੇ ਨਾਲ ਹੀ ਉਹਨੂੰ ਉਸ ਦੇਸ਼ 'ਚ ਲੈ ਗਏ ਸੀਗੇ। ਹਾਂਜੀ, ਉਸ ਦੇਸ਼ 'ਚ ਪਹੁੰਚਾ ਦਿੱਤਾ ਸੀਗਾ ਲਿਜਾ ਕੇ। ਤੇ ਫਿਰ ਇਹਦੇ ਉੱਥੇ ਲਗਨ ਹੋਏ ਸੀ, ਭਰਥੀ ਨਾਥ ਜੀ ਦੇ ਲਗਨ ਹੋਏ ਸੀ। ਇਹ ਇਤਿਹਾਸ ਆ। ਤੇ ਇਹਦੀ ਮੈਂ ਪਹਿਲੀ ਵੀਡੀਓ ਪੀਰ ਵਾਲਾ ਗੁਰਦੁਆਰਾ ਸਾਹਿਬ ਹੈਗਾ ਆ, ਮਾਲਪੁਰ ਦੇ ਲਾਗੇ, ਜੇਜੋਂ ਦੇ ਲਾਗੇ, ਤੇ ਉਹ ਮੈਂ ਉਹਦਾ ਲਿੰਕ ਇਹਦੇ ਨਾਲ ਸ਼ੇਅਰ ਕਰ ਦੂੰਗਾ। ਤੇ ਇਹ ਸੀ ਇੱਥੇ ਦਾ ਇਤਿਹਾਸ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਨੂੰ ਪਤਾ ਸੀ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤੇ ਔਰ ਜਿਨ੍ਹਾਂ ਨੂੰ ਆਪਣੀ ਵੀਡੀਓ ਦੇ ਜ਼ਰੀਏ ਪਤਾ ਲੱਗਾ ਉਹ ਵੀ ਜ਼ਰੂਰ ਦੱਸਿਓ। ਇਹ ਜੀ ਰਾਜਾ ਭਰਥਰੀ ਜੀ ਦਾ ਵਿਸ਼ਾਲ ਰੂਪ, ਔਰ ਜਿਹਦਾ ਸਾਈਜ਼ ਹੈਗਾ 21 ਫੁੱਟ, 21 ਫੁੱਟ ਦੀ ਮੂਰਤੀ ਸਥਾਪਨਾ ਹੋਈ ਆ। ਇੱਕ ਚੀਜ਼ ਹੋਰ ਜਿਹੜੀ ਮੈਂ ਨੋਟ ਕੀਤੀ ਆ ਵੀ ਬਹੁਤ ਬਰੀਕੀ ਦੇ ਵਿੱਚ ਇਹ ਮੂਰਤੀ ਨੂੰ ਬਣਾਇਆ ਗਿਆ ਆ।
21 ਫੁੱਟ ਉਚਾਈ ਆ ਤੇ ਆਹ ਹੱਥ ਦੀਆਂ ਉਂਗਲਾਂ ਵੀ ਦੇਖੋ, ਆਹ ਦੇਖੋ, ਕੱਲੀ ਕੱਲੀ ਉਂਗਲ ਦੇ ਉੱਤੇ ਬਹੁਤ ਜ਼ਿਆਦਾ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਆ। ਬਿਲਕੁਲ ਓਰੀਜਨੈਲਿਟੀ ਦਿੱਤੀ ਹੋਈ ਆ ਨਾ, ਓਰੀਜਨਲ ਸਾਰਾ ਕੁਝ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਬਹੁਤ ਹੀ ਮਤਲਬ ਵਿਸ਼ਾਲ ਮੂਰਤੀ, ਦੂਰੋਂ ਪਤਾ ਲੱਗ ਜਾਂਦਾ ਜਦੋਂ ਆਪਾਂ ਦੂਰੋਂ ਆਉਂਦੇ ਆ ਨਾ। ਤੇ ਇਹ ਆ ਜੀ ਬਾਬਾ ਬਾਲਕ ਨਾਥ ਜੀ ਤੇ ਰਾਜਾ ਭਰਥਰੀ ਜੀ, ਨਾਥਾਂ ਦੀ ਜੋੜੀ ਨਾ, ਦੋ ਨਾਥਾਂ ਦੀ ਜੋੜੀ। ਤੇ ਇਹ ਹੈ ਜੀ ਇੱਥੇ ਦਾ ਇਤਿਹਾਸ। ਤੇ ਕਿਹਾ ਜਾਂਦਾ ਹੈ ਵੀ ਬਾਬਾ ਬਾਲਕ ਨਾਥ ਜੀ ਵੀ ਇਸ ਸਥਾਨ ਤੇ ਆਏ ਆ ਜਦੋਂ ਰਾਜਾ ਭਰਥਰੀ ਜੀ ਇਸ ਜਗ੍ਹਾ ਤੇ ਆ ਕੇ ਤਪੱਸਿਆ ਕਰਦੇ ਸੀਗੇ, ਤੇ ਉਸ ਵੇਲੇ ਬਾਬਾ ਬਾਲਕ ਨਾਥ ਜੀ ਦਾ ਵੀ ਫੇਰਾ ਇਸ ਜਗ੍ਹਾ ਦੇ ਉੱਤੇ ਪਿਆ ਆ। ਤੇ ਬਾਬਾ ਰਾਜਾ ਭਰਥਰੀ ਜੀ ਦੀ ਜਿਹੜੀ ਵੀ ਇੱਕ ਗੁਫਾ ਆ, ਇਹਦੇ ਬੈਕ ਸਾਈਡ ਤੇ ਆ ਤੇ ਪਹਾੜ ਦੇ ਪਿਛਲੇ ਪਾਸੇ, ਉੱਥੇ ਨਹੀਂ ਜਾ ਹੁੰਦਾ। ਲੱਗਾ ਸੀ ਕਹਿੰਦੇ ਪਹਿਲਾਂ ਇੱਕ ਬੰਦਾ ਗਿਆ ਸੀਗਾ, ਉਹਨੇ ਰੱਸਾ ਬੰਨ੍ਹ ਕੇ ਥੱਲੇ ਲਮਕਿਆ ਸੀ, ਰੱਸਾ ਟੁੱਟ ਗਿਆ ਸੀ ਉਹਦਾ, ਉਹ ਡਿੱਗ ਪਿਆ ਸੀਗਾ। ਇਸ ਕਰਕੇ ਦੇਖੋ, ਜਿਹੜੀ ਚੀਜ਼ ਤਾਂ ਜੇ ਸੰਗਤ ਸਾਹਮਣੇ ਆਉਣੀ ਆ, ਉਹ ਆਉਣੀ ਆ, ਜਿਹੜੀ ਨਹੀਂ ਆਉਣੀ, ਜਿੰਨਾ ਮਰਜ਼ੀ ਕਹਿੰਦੇ ਜ਼ੋਰ ਲਾ ਲਓ, ਫਿਰ ਉਹ ਨਹੀਂ ਆਉਣੀ। ਹਾਂਜੀ, ਹਾਂਜੀ। ਹਨਾ? ਹਾਂਜੀ। ਤੇ ਇਹ ਇੱਥੇ ਦਾ ਇਤਿਹਾਸ ਆ ਤੇ ਇੱਥੇ ਕੰਮ ਵੀ ਚੱਲ ਰਿਹਾ ਆ, ਸੰਗਤਾਂ ਕਾਰੋਬਾਰ ਕਰ ਰਹੀਆਂ, ਲੰਗਰ ਹਾਲ ਦਾ ਕੰਮ ਚੱਲ ਰਿਹਾ ਆ। ਤੇ ਜੇ ਕਿਸੇ ਨੇ ਸੇਵਾ ਕਰਨੀ ਆ ਤੇ ਆ ਕੇ ਸੇਵਾ ਵੀ ਕਰ ਸਕਦੇ ਆ ਨਾ। ਤੇ ਹੋਰ ਇੱਥੇ ਮੋਹਰੇ ਸਭ ਤੋਂ ਪਹਿਲਾਂ ਜਦੋਂ ਮੰਦਰ ਐਂਟਰੀ ਕਰਦੇ ਆ, ਅੰਕਲ ਹੁਣਾਂ ਦੀ ਸ਼ਾਪ ਆ ਇੱਥੇ।
ਹਾਂਜੀ, ਹਾਂਜੀ।
ਹਾਂਜੀ, ਇੱਥੇ ਸੇਵਾ ਵੀ ਕਰਦੇ ਆ, ਦੁਕਾਨ ਵੀ ਆ ਇਦਾਂ ਨੇ ਕਨਫੈਕਸ਼ਨਰੀ ਦੀ।
ਹਾਂਜੀ, ਪ੍ਰਸ਼ਾਦ ਵਗੈਰਾ।
ਪ੍ਰਸ਼ਾਦ ਵੀ ਮਿਲਦਾ ਹੈ ਨਾ। ਹਾਂਜੀ। ਤੇ ਇੱਕ ਸਾਹਮਣੇ ਢਾਬਾ ਆ ਇੱਥੇ। ਹਾਂਜੀ, ਦੋ ਹੀ ਆ ਇੱਥੇ।
ਬਸ।
ਤੇ ਰਹਿਣ ਨੂੰ ਹੁਣ ਕਮਰੇ ਬਣਾਉਣ ਲੱਗੇ ਆ।
ਬਣਨ ਲੱਗੇ ਜੀ।
ਬਣਨ ਲੱਗੇ ਆ ਪਿਛਲੇ ਪਾਸੇ ਨਾ।
ਹਾਂ, ਮਗਰ ਬਣਨ ਲੱਗੇ ਲੰਗਰ ਹਾਲ ਦੇ ਉੱਪਰ।
ਲੰਗਰ ਹਾਲ ਦੇ ਉੱਪਰ। ਆਹ ਅੰਕਲ ਜੀ ਹੁਣਾਂ ਨੂੰ ਮੈਂ ਲੈ ਕੇ ਆਇਆ ਸੀ ਘਰੋਂ। ਅੰਕਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨਾ ਸਾਥ ਦਿੱਤਾ।
ਸਾਨੂੰ ਤੁਸੀਂ ਆਦਮੀ ਦੇ ਦਿੱਤਾ, ਆਦਮੀ ਸਾਨੂੰ ਵਧੀਆ ਦੇ ਦਿੱਤਾ।
ਤੁਹਾਨੂੰ ਕਿੱਦਾਂ ਲੱਗਾ ਮਿਲ ਕੇ? ਤੁਸੀਂ ਦੱਸੋ।
ਸਾਨੂੰ ਤਾਂ ਖਰਾ ਲੱਗਾ, ਸਾਨੂੰ ਖਰਾ ਲੱਗਾ, ਅਸੀਂ ਤਾਂ ਹੀ ਤੁਹਾਨੂੰ ਦੇ ਦਿੱਤਾ।
ਆ ਜਾਓ, ਆ ਜਾਓ। ਚਲੋ, ਬਹੁਤ ਵਧੀਆ ਜੀ, ਬਹੁਤ ਆਨੰਦ ਆਇਆ ਜੀ, ਬਹੁਤ ਦਿਲੋਂ ਦਿਲੋਂ ਖੁਸ਼ੀ ਮਿਲਦੀ ਹੈ ਜਦੋਂ ਇਦਾਂ ਪਿਆਰ ਮਿਲਦਾ ਨਾ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਆ, ਜਿਹੜਾ ਪਿਆਰ ਆ ਨਾ, ਉਹ ਦਿਲੋਂ ਨਿਕਲਦਾ ਹੈ, ਦਿਲੋਂ ਨਿਕਲਦਾ ਨਾ। ਮੰਦਿਰ ਤੇ ਬਿਲਕੁਲ ਜਦੋਂ ਆਪਾਂ ਬਾਹਰਲੀ ਸਾਈਡ ਆਉਂਦੇ ਆ ਤਾਂ ਦੋ ਦੁਕਾਨਾਂ ਆ ਇੱਥੇ, ਜ਼ਿਆਦਾ ਦੁਕਾਨਾਂ ਹੈ ਨਹੀਂ ਇੱਥੇ, ਦੋ ਹੀ ਦੁਕਾਨਾਂ ਆ। ਇੱਕ ਤਾਂ ਦੁਕਾਨ ਆ ਇੱਥੇ ਬਿਲਕੁਲ ਜਦੋਂ ਮੰਦਿਰ ਦੇ ਆਪਾਂ ਅੰਦਰ ਐਂਟਰੀ ਕਰਦੇ ਆ ਤੇ ਇੱਥੇ ਸਾਡੇ ਅੰਕਲ ਜੀ ਹੁਣੀ ਆ, ਉਹਨਾਂ ਦੀ ਸ਼ਾਪ ਆ, ਜਿੱਥੋਂ ਤੁਹਾਨੂੰ ਮਿਲਦਾ ਖਾਣ ਨੂੰ ਸਾਰਾ ਕੁਝ, ਜਿੱਦਾਂ ਕਨਫੈਕਸ਼ਨਰੀ ਦੀ ਦੁਕਾਨ ਆ ਨਾ, ਕਨਫੈਕਸ਼ਨਰੀ ਜੀ। ਤੇ ਉਸ ਤੋਂ ਬਾਅਦ ਦੂਜੀ ਦੁਕਾਨ ਹੈਗੀ ਆ ਸੜਕ ਦੇ ਨਾਲ ਹੀ ਖੱਬੇ ਹੱਥ ਆ ਜੀ, ਬਿਲਕੁਲ ਸਾਹਮਣੇ ਜਿਹੜੀ ਪਾਣੀ ਵਾਲੀ ਟੈਂਕੀ ਆ, ਉਹਦੇ ਬਿਲਕੁਲ ਸਾਹਮਣੇ ਆਪੋਜ਼ਿਟ ਮਕਰੈੜ। ਤੇ ਇਹ ਇੱਕ ਕਹਿ ਸਕਦੇ ਆ ਮਿੰਨੀ ਢਾਬਾ ਹੀ ਆ, ਚਾਹ ਪਾਣੀ ਵੀ ਮਿਲਦਾ ਤੇ ਖਾਣ ਨੂੰ ਤੁਸੀਂ ਰੋਟੀ ਵੀ ਇੱਥੇ ਆਰਡਰ ਤੇ ਕਹਿ ਸਕਦੇ ਆ। ਸਾਡੇ ਆਂਟੀ ਜੀ, ਆਂਟੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਹੋ? ਤੇ ਭਾਜੀ ਹੁਣੀ ਗਏ ਹੋਏ ਸਾਡੇ ਕੰਮ ਤੇ। ਤੇ ਚਾਹ ਪਾਣੀ ਪੀਣ ਲਈ ਵੀ ਹੈਗਾ ਆ ਤੇ ਰੋਟੀ ਪਾਣੀ ਵੀ ਦੇ ਦਿੰਦੇ ਆ ਜੇ ਕੋਈ ਆਰਡਰ ਤੇ ਕਵੇ ਨਾ। ਜੀ, ਜੀ, ਜੀ। ਤੇ ਬਾਕੀ ਰਹਿਣ ਲਈ ਮੰਦਿਰ ਦੇ ਵਿੱਚ ਕਮਰੇ ਬਣੇ ਹੋਏ ਆ, ਸਰਾਵਾਂ ਬਣੀਆਂ ਆ। ਮੰਦਿਰ ਦੇ ਵਿੱਚ ਵੀ ਤੁਹਾਨੂੰ ਲੰਗਰ ਦਾ ਪ੍ਰਬੰਧ ਹੈਗਾ ਆ। ਇਹ ਦੋ ਹੀ ਸ਼ੋਪਾਂ ਆ ਇੱਥੇ ਲਾਗੇ ਲਾਗੇ ਨਾ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸਿਓ। ਇਸ ਵੀਡੀਓ 'ਚ ਇੰਨਾ ਹੀ, ਤਾਂ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast। ਮਿਲਦੇ ਆ।